ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਚਿਕਨ ਦੇ ਦੁਪੱਟਿਆਂ ਵਾਲੇ ਪਲੱਸ ਚਿਕਨ ਪਲਾਜ਼ੋ ਵਾਲੇ ਚਿਕਨ ਦੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ। ਇਹ ਵਾਲੇ ਜਿਹੜੇ ਸੂਟ ਹੋਣਗੇ ਟਾਈ ਡਾਈ ਦੇ ਵਿੱਚ ਜਾਰਜਟ ਦਾ ਬਹੁਤ ਸੋਹਣਾ ਸਟੱਫ ਰਹਿਣ ਵਾਲਾ। ਇਹ ਵਾਲੇ ਜਿਹੜੇ ਸੂਟ ਹੋਣਗੇ ਕਾਟਨ ਦੇ ਉੱਪਰ ਹੋਣਗੇ, ਚੈੱਕ ਦੇ ਨਾਲ ਤੁਹਾਨੂੰ ਦੁਪੱਟੇ ਮਿਲਣਗੇ, ਚੈੱਕ ਦੀ ਹੀ ਤੁਹਾਨੂੰ ਬਾਟਮ ਮਿਲੇਗੀ। ਇਹ ਵਾਲੇ ਜਿਹੜੇ ਸੂਟ ਹੋਣਗੇ ਕਾਟਨ ਦੀ ਤੁਹਾਨੂੰ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਚਿਕਨ ਦਾ ਪਲਾਜ਼ੋ ਮਿਲੇਗਾ। ਪ੍ਰਾਈਸ ਹੋਏਗਾ ਸਿਰਫ 775 ਰੁਪਏ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਮਿਲ ਜਾਣਗੇ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਵੀ ਮਿਲੇਗੀ। ਔਰ ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਇਹ ਵੀ ਕਾਟਨ ਦੇ ਉੱਪਰ ਹੋਣਗੇ। ਅਰਵਿੰਦ ਬ੍ਰਾਂਡ ਦੀ ਜਿਹੜੀ ਕਾਟਨ ਤੁਹਾਨੂੰ ਮਿਲੇਗੀ, ਨਾਲ ਤੁਹਾਨੂੰ ਚਿਕਨ ਦਾ ਖੁੱਲ੍ਹਾ ਡੁੱਲਾ ਦੁਪੱਟਾ ਮਿਲੇਗਾ। ਸਾਰਿਆਂ ਦਾ ਜਿਹੜਾ ਡਿਜ਼ਾਈਨ ਹੋਏਗਾ ਉਹ ਵੱਖਰਾ ਵੱਖਰਾ ਹੋਏਗਾ, ਸਭ ਦਾ ਚਿਕਨ ਦੁਪੱਟਿਆਂ ਦਾ। ਔਰ ਸਭ ਦੇ ਜਿਹੜੇ ਪਲਾਜ਼ੋ ਸੀ ਆਪਾਂ ਪਹਿਲਾਂ ਤੁਹਾਨੂੰ ਦਿਖਾ ਚੁੱਕੇ ਆ, ਉਹਨਾਂ ਦੀ ਡਿਜ਼ਾਈਨਿੰਗ ਵੀ ਸਭ ਦੀ ਵੱਖਰੀ ਵੱਖਰੀ ਹੈਗੀ ਆ। ਔਰ ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲਣਗੇ 1199 ਰੁਪਏ ਦੇ ਵਿੱਚ ਮਿਲੇਗਾ ਤੁਹਾਨੂੰ ਪੂਰਾ ਸੂਟ ਫ੍ਰੀ ਸ਼ਿਪਿੰਗ ਦੇ ਨਾਲ ਮਿਲੇਗਾ। 2.5-2.5 ਮੀਟਰ ਦੀ ਕੱਟ ਰਹਿਣ ਵਾਲੀ ਹੈ, ਖੁੱਲ੍ਹਾ ਡੁੱਲਾ 2.5 ਮੀਟਰ ਦਾ ਹੀ ਤੁਹਾਨੂੰ ਦੁਪੱਟਾ ਮਿਲੇਗਾ। ਦੁਪੱਟਿਆਂ ਦਾ ਔਰ ਜਿਹੜਾ ਹੈਗਾ ਸੂਟ ਦਾ ਸਟੱਫ ਹੈਗਾ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਜਾਂ ਇਹ ਪਲੇਨ ਤੁਹਾਨੂੰ ਸੂਟ ਦੇ ਨਾਲ ਵੀ ਚਿਕਨ ਦਾ ਦੁਪੱਟਾ ਮਿਲੇਗਾ, ਪ੍ਰਿੰਟਡ ਸੂਟਾਂ ਦੇ ਨਾਲ ਵੀ ਤੁਹਾਨੂੰ ਚਿਕਨ ਦਾ ਦੁਪੱਟਾ ਮਿਲੇਗਾ। ਸੇਮ ਪ੍ਰਾਈਸ ਦੇ ਵਿੱਚ ਹੋਣਗੇ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਸਿਮਰ ਦੀ ਸ਼ਰਟ ਮਿਲੇਗੀ ਤੁਹਾਨੂੰ, ਬਰੋਕਟ ਦੀ ਬਾਟਮ ਮਿਲੇਗੀ ਔਰ ਨਾਲ ਤੁਹਾਨੂੰ ਸੈਮੀ ਚਨੌਨ ਦਾ ਦੁਪੱਟਾ ਮਿਲੇਗਾ, ਹੈਂਡ ਵਰਕ ਦਾ ਪੀਸ ਹੋਏਗਾ। ਇਹ ਵਾਲੇ ਜਿਹੜੇ ਪੀਸ ਰਹਿਣ ਵਾਲੇ ਆ ਕਰੇਪ ਦੇ ਉੱਪਰ ਹੋਣਗੇ, ਜਿਨ੍ਹਾਂ ਦੇ ਉੱਪਰ ਹੈਗਾ ਆ ਪੈਚ ਵਰਕ ਕੀਤਾ ਗਿਆ ਹੈਗਾ ਆ। ਇਹ ਵਾਲੇ ਜਿਹੜੇ ਸੂਟ ਹੋਣਗੇ ਕਰੇਪ ਦੀ ਤੁਹਾਨੂੰ ਸ਼ਰਟ ਮਿਲੇਗੀ ਅਤੇ ਨਾਲ ਹੀ ਤੁਹਾਨੂੰ ਪਲੇਨ ਕਰੇਪ ਦੀ ਬਾਟਮ ਮਿਲੇਗੀ। ਦੋਨਾਂ ਦੀ ਜਿਹੜੀ ਕੱਟ ਹੋਏਗੀ ਉਹ 2.5-2.5 ਮੀਟਰ ਦੀ ਰਹਿਣ ਵਾਲੀ ਆ। ਪ੍ਰਾਈਸ ਹੋਏਗਾ ਸਿਰਫ 2550 ਰੁਪਏ। ਇਹ ਵਾਲੇ ਜਿਹੜੇ ਸੂਟ ਹੋਣਗੇ ਪਿਓਰ ਦਾ ਜਿਹੜਾ ਸਟੱਫ ਹੋਏਗਾ ਕਾਟਨ ਦਾ ਔਰ ਬਾਟਮ ਦੇ ਉੱਪਰ ਵਰਕ ਰਹਿਣ ਵਾਲਾ ਹੈਗਾ। ਇਹ ਵੀ ਕਾਟਨ ਦਾ ਡਿਜ਼ਾਈਨਰ ਪੀਸ ਰਹਿਣ ਵਾਲਾ, ਇਹ ਵੀ ਕਾਟਨ ਦਾ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨਰ ਤੇ ਯੂਨੀਕ ਜਿਹਾ।